ਕੱਲ੍ਹ ਦੀ ਨਾ ਦੋਸਤੋ ਥਾਰ ਵਾਲੀ ਪੁਲਿਸ ਕਾਂਸਟੇਬਲ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਤਾਂ ਚਰਚਾ ਹੋ ਰਹੀ ਆ ਉਹਦੀ ਥਾਰ ਦੀ, ਇੱਕ ਹੋ ਰਹੀ ਆ ਉਹਦੀ ਪ੍ਰੋਪਰਟੀ ਦੀ ਅਤੇ ਹੋ ਰਹੀ ਆ ਉਹਦੀਆਂ ਘੜੀਆਂ ਦੇ ਸ਼ੌਂਕ ਦੀ। ਦੱਸਿਆ ਇਹ ਜਾ ਰਿਹਾ ਵੀ ਜਿਹੜੀ ਉਹ ਘੜੀਆਂ ਪਹਿਨਦੀ ਸੀ, ਲਾਉਂਦੀ ਸੀ, ਤਾਂ ਉਹ ਲੱਖਾਂ ਦੇ ਵਿੱਚ ਹੈ। ਇਸ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਆਪਾਂ ਕੁਝ ਨਹੀਂ ਪੁਸ਼ਟੀ ਕਰ ਸਕਦੇ, ਬਟ ਸੋਸ਼ਲ ਮੀਡੀਆ 'ਤੇ ਇਹ ਗੱਲਾਂ ਜ਼ਰੂਰ ਵਾਇਰਲ ਹੋ ਰਹੀਆਂ ਨੇ ਵੀ ਲੱਖਾਂ ਦੀਆਂ ਘੜੀਆਂ ਲਗਾਉਂਦੀ ਸੀ thar constable. ਤਾਂ ਇੱਕ ਘੜੀ ਆ ਜਿਹੜੀ ਉਹ ਚਰਚਾ ਦੇ ਵਿੱਚ ਆਈ ਹੋਈ ਆ ਸੋਸ਼ਲ ਮੀਡੀਆ 'ਤੇ, ਇੱਕ ਵੀਡੀਓ ਪਈ ਹੋਈ ਆ ਇਹਨਾਂ ਦੇ ਓਫੀਸ਼ੀਅਲੀ ਇੰਸਟਾਗ੍ਰਾਮ ਅਕਾਊਂਟ 'ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਰੋਲੈਕਸ ਦੀ ਇਹ ਘੜੀ ਆ। ਤਾਂ ਰੋਲੈਕਸ ਦੀ ਘੜੀਆਂ ਦੀ ਕੀਮਤ ਤਾਂ ਤੁਹਾਨੂੰ ਪਤਾ ਹੀ ਆ ਦੋਸਤੋ, ਲੱਖਾਂ ਦੇ ਵਿੱਚ ਹੁੰਦੀ ਆ। ਅਤੇ Rolex Oyster Perpetual and Datejust ਇਹ ਘੜੀ ਦੱਸੀ ਜਾ ਰਹੀ ਆ। ਬਾਕੀ ਤੁਸੀਂ ਜਾ ਕੇ ਆਪਣੇ ਆਪ ਸਰਚ ਕਰ ਲਿਓ, ਰੋਲੈਕਸ ਡੇਟ ਜਸਟ ਲਿਖ ਕੇ ਤੁਹਾਨੂੰ ਕੀਮਤ ਆਪੇ ਪਤਾ ਲੱਗ ਜਾਊਗੀ। ਪਰ ਇਸ ਦੀ ਪੁਸ਼ਟੀ ਨਹੀਂ ਕਰਦੇ ਵੀ ਇਹ ਅਸਲੀ ਆ ਜਾਂ ਫਿਰ ਕਿਸੇ ਹੋਰ ਬ੍ਰਾਂਡ ਦੀ ਆ, ਪਰ ਸੋਸ਼ਲ ਮੀਡੀਆ 'ਤੇ ਇਹ ਖਬਰਾਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇੰਨੀ ਮਹਿੰਗੀ ਘੜੀ ਹੋ ਸਕਦੀ ਹੈ ਇਹਨਾਂ ਦੇ ਕੋਲ ਜਾਂ ਫਿਰ ਨਹੀਂ? ਕਮੈਂਟ ਜ਼ਰੂਰ ਕਰਿਓ।